ਹੈਲੋ एवਰੀਵਨ, ਕਿੱਦਾਂ ਹੋ ਜੀ ਸਾਰੇ? ਹੋਪ ਸਾਰੇ ਠੀਕ ਠਾਕ ਹੋਵੋਗੇ। ਲਓ ਜੀ, ਕੱਲ ਜਿਹੜਾ ਆਪਾਂ ਨੇ ਰਾਤ ਵੀਡੀਓ ਪਾਈ ਸੀ tista brand ਦੇ ਜਿਹੜੇ ਆਪਾਂ ਨੇ ਪਸ਼ਮੀਨੇ ਦੇ ਸੂਟ ਪਾਏ ਸੀਗੇ, ਬਹੁਤ ਜ਼ਿਆਦਾ ਵਧੀਆ ਰਿਸਪੌਂਸ ਰਿਹਾ ਉਸ ਸੂਟਾਂ ਦਾ। ਸਾਰੇ ਸੂਟ ਆਪਣੇ ਉਹ ਸੋਲਡ ਆਊਟ ਰਹੇ ਨੇ ਕਿ ਉਹਦੇ ਵਿੱਚ ਇੱਕ ਦੋ ਪੀਸ ਬੇਸ਼ੱਕ ਹੋਣ। ਭੈਣਾਂ ਦੇ ਮੈਨੂੰ ਮੈਸੇਜ ਜ਼ਿਆਦਾ ਆ ਰਹੀ ਸੀ, ਇਸ ਕਰਕੇ ਆਪਾਂ ਜਿਹੜਾ ਨਵਾਂ ਸਟਾਕ ਹੈਗਾ ਉਹਦੀ ਵੀਡੀਓ ਬਣਾ ਰਹੇ ਹਾਂ। ਸੇਮ ਲਕਸ਼ਮੀ ਫੈਬਰਿਕ ਹੈਗਾ tista brand ਦਾ ਤੇ ਅੱਖਾਂ ਬੰਦ ਕਰਕੇ ਲੈਣ ਵਾਲਾ ਫੈਬਰਿਕ ਹੈਗਾ ਜੀ। ਇੰਨਾ ਟਰਸਟੇਬਲ ਹੈ, ਇੱਕ ਸੌ ਇੱਕ ਪਰਸੈਂਟ ਟਰਸਟੇਬਲ ਫੈਬਰਿਕ ਹੈਗਾ ਇਹ ਜਿਹੜਾ ਹੈਗਾ। ਇੰਨੀਆਂ ਸੋਹਣੀਆਂ ਨਾਲ ਦੀਆਂ ਸੇਮ, ਇਹ ਨਹੀਂ ਹੈਗਾ ਵੀ ਕੋਈ ਹੋਰ ਬ੍ਰਾਂਡ ਦੀਆਂ ਆਪਾਂ ਨੇ ਲਾਤੀਆਂ, ਸੇਮ ਨਾਲ ਹੀ ਸੇਮ ਹੀ ਜਿਹੜੀਆਂ ਬਾਟਮ ਰਹਿਣਗੀਆਂ ਇਹਨਾਂ ਦੀਆਂ tista ਦੀਆਂ। ਇੰਨਾ ਕੁ ਜ਼ਿਆਦਾ ਵਧੀਆ ਇਹਨਾਂ ਦਾ ਫੈਬਰਿਕ ਹੈ ਜੀ, ਬਾ ਕਮਾਲ। ਹੁਣ ਤੋਂ ਤੁਸੀਂ ਪਾਣ ਲੱਗੋਗੇ, ਮਾਰਚ ਅਪ੍ਰੈਲ ਤੱਕ ਤੁਸੀਂ ਇਹ ਸੂਟ ਪਾਓਗੇ, ਇੰਨੇ ਕੁ ਵਧੀਆ ਨੇ। ਵਿਦਆਊਟ ਲਾਈਨਿੰਗ ਬਣਨ ਵਾਲੇ ਨੇ, ਗ੍ਰੇਸਫੁੱਲ ਨੇ, ਕੋਈ ਕਿਸੇ ਤਰ੍ਹਾਂ ਦੀ ਇਹਨਾਂ ਦੀ ਕੰਪਲੇਂਟ ਹੈ ਨਹੀਂ। ਇਹਦੇ ਵਿੱਚ ਕਲਰ ਮੈਂ ਤੁਹਾਨੂੰ ਦਿਖਾ ਦਿੰਨੀ ਹੈਗੀ। ਤੇ ਇਹਦੇ ਵਿੱਚ ਇਹ ਬਹੁਤ ਸੋਹਣਾ ਰਾਣੀ ਸ਼ੇਡ ਆ ਗਿਆ, ਬਹੁਤ ਸੋਹਣਾ ਬੀਟ ਰੂਟ ਜਾਂ ਰਾਣੀ ਵੀ ਨਹੀਂ ਕਹਿ ਸਕਦੇ। ਇੱਕ ਇਹਦੇ ਵਿੱਚ ਰਸਟ ਸ਼ੇਡ ਆ ਗਿਆ ਜੀ। ਇਹ ਨਵੇਂ ਆਏ ਨੇ, ਰਾਤ ਆਪਾਂ ਨੇ ਵੀਡੀਓ ਦੇ ਵਿੱਚ ਨਹੀਂ ਪਾਏ ਸੀਗੇ ਤੇ ਇਹ ਉਹ ਸਾਰੇ ਸੋਲਡ ਆਊਟ ਹੋ ਗਏ ਜੀ। ਤੇ ਜਿਹੜੇ ਉਹ ਡਿਜ਼ਾਈਨ ਜਿਹਦੀ ਜ਼ਿਆਦਾ ਡਿਮਾਂਡ ਹੈ, ਉਹਦੇ ਵਿੱਚ ਸਿਰਫ ਜਸਟ ਆਪਣੇ ਕੋਲ ਸਿੰਗਲ ਪੀਸ ਹੈਗਾ ਜੀ। ਇਹ ਸਿੰਗਲ ਹੈ ਜਿਹਦੇ ਵਿੱਚ ਬੂਟੀ ਵਾਲੀ ਬਾਟਮ ਹੈਗੀ। ਇਹ ਸੋਲਡ ਹੋ ਗਏ ਜੀ ਇਹ ਸਾਰੇ। ਇਹ ਆਪਣੇ ਕੋਲ ਘੱਟੋ ਘੱਟ ਬਾਰਾਂ ਸੂਟ ਸੀਗੇ, ਸਾਰੇ ਦੇ ਸਾਰੇ ਸੋਲਡ ਨੇਗੇ। ਤੇ ਇੱਕ ਬਹੁਤ ਪਿਆਰਾ ਜਿਹਾ ਸ਼ੇਡ ਇਹ ਆ ਗਿਆ, ਬਹੁਤ ਸੋਹਣਾ ਮੈਰੂਨ ਸ਼ੇਡ ਹੈਗਾ, ਕਾਫੀ ਮੈਰੂਨ ਜਿਹਾ ਸ਼ੇਡ ਹੈਗਾ ਇਹ। ਸੋਹਣਾ ਪ੍ਰਿੰਟ ਹੈਗਾ ਪੂਰਾ ਤੇ ਬਹੁਤ ਸੋਹਣੇ ਨੇ। ਇਹਨਾਂ ਨੂੰ ਹੋਰ ਵੀ ਜ਼ਿਆਦਾ ਵਧੀਆ ਬਣਾਉਣ ਲਈ ਤੁਸੀਂ ਪੈਚ ਵਰਕ ਕਰਵਾ ਸਕਦੇ ਹੋ, ਵੈਸੇ ਸਿੰਪਲ ਵਰਕ ਕਰਵਾ ਸਕਦੇ ਹੋ। ਬਹੁਤ ਸੋਹਣੇ ਸੂਟ ਰਹਿਣ ਵਾਲੇ ਨੇ ਇਹ। ਤੇ ਇੱਕ ਕਲਰ ਇਹ ਆ ਗਿਆ ਜੀ ਇਹਦੇ ਵਿੱਚ, ਇਹ ਵੀ ਬਹੁਤ ਪਿਆਰਾ ਜਿਹਾ ਕਲਰ, ਨਾ ਤਾਂ ਇਹ ਗ੍ਰੀਨ ਹੈਗਾ ਨਾ ਫਿਰੋਜ਼ੀ, ਪਾਕਿਸਤਾਨੀ ਜਿਹਾ ਸ਼ੇਡ ਹੈਗਾ ਇਹ। ਇੱਕ ਮਹਿਰੂਨ ਵਾਲੇ ਦੇ ਵਿੱਚ ਜਿਹੜਾ ਮੈਂ ਤੁਹਾਨੂੰ ਦਿਖਾਇਆ, ਉਸ ਡਿਜ਼ਾਈਨ ਦੇ ਵਿੱਚ ਇਹ ਵਾਲਾ ਸ਼ੇਡ ਆ ਗਿਆ। ਇਹ ਗ੍ਰੀਨ ਹੈ, ਪ੍ਰੋਪਰ ਗ੍ਰੀਨ ਸ਼ੇਡ ਹੈਗਾ ਇਹ। ਬਹੁਤ ਸੋਹਣੇ ਸ਼ੇਡ ਨੇਗੇ ਸਾਰੇ। ਇੱਕ ਆਪਣੇ ਕੋਲੇ ਆ ਗਿਆ ਜੀ ਜੈਲੋ ਦੇ ਵਿੱਚ, ਇਹ ਜੈਲੋ ਦੇ ਵਿੱਚ ਆ ਗਿਆ ਜੀ, ਬੜਾ ਪਿਆਰਾ ਜਿਹਾ ਸ਼ੇਡ ਹੈਗਾ ਇਹ ਵੀ ਜੈਲੋ, ਬਹੁਤ ਪਿਆਰਾ ਜਿਹਾ ਸ਼ੇਡ ਹੈਗਾ ਇਹ। ਸਾਰੇ ਕਲਰ ਨਾ ਇੱਕ ਤੋਂ ਇੱਕ ਨੇਗੇ। ਇੱਕ ਆਪਣੇ ਕੋਲੇ ਆ ਗਿਆ ਜੀ ਕਰੀਮ ਦੇ ਵਿੱਚ, ਪਲੇਨ ਬਾਟਮ ਰਹੂਗੀ ਸੇਮ ਬ੍ਰਾਂਡ ਦੀ। ਬਹੁਤ ਸੋਹਣੇ ਤੇ ਲਾਈਟ weight stuff ਨੇਗੇ ਇਹ, ਬਹੁਤ ਪਿਆਰੇ ਸਟੱਫ ਨੇਗੇ। ਤੇ ਜਿਹੜਾ ਉਹ ਡਿਜ਼ਾਈਨ ਹੈ ਉਹਦੇ ਵਿੱਚ ਆਪਣੇ ਕੋਲ ਇਹ ਸੂਟ ਹੈਗਾ, ਬਟ ਇਹਦੇ ਨਾਲ ਜਿਹੜੀ ਬਾਟਮ ਹੈ ਬੂਟੀ ਵਾਲੀ ਨਹੀਂ ਮਿਲੂਗੀ, ਇਹ ਵਾਲੀ ਹੋਊਗੀ, ਥੋੜ੍ਹਾ ਜਿਹਾ ਡਿਜ਼ਾਈਨਿੰਗ ਦਾ ਚੇਂਜ ਹੈਗਾ। ਤੇ ਇੱਕ ਆਪਣੇ ਕੋਲੇ ਨਾ ਕ੍ਰੋਸ ਸਟਿਚਿੰਗ ਵਾਲਾ ਨਵਾਂ ਪ੍ਰਿੰਟ ਆਇਆ ਸੀਗਾ ਇਹ ਪਹਿਲਾਂ, ਤੇ ਉਹਦੇ ਵਿੱਚ ਵੀ ਆਪਣੇ ਕੋਲੇ ਕਲਰ ਆਏਗਾ ਬਲੈਕ। ਇੰਨਾ ਕੁ ਜ਼ਿਆਦਾ ਵਧੀਆ ਇਹ ਨਵਾਂ ਕ੍ਰੋਸ ਸਟਿਚਿੰਗ ਦਾ, ਇੱਦਾਂ ਲੱਗ ਰਿਹਾ ਜਿਵੇਂ ਵਰਕ ਹੋਇਆ ਹੋਇਆ, ਬਟ ਇਹ ਪ੍ਰਿੰਟਿੰਗ ਹੈ। ਇਹਦੇ ਨਾਲ ਵੀ ਬੂਟੀ ਵਾਲੀ ਬਾਟਮ ਰਹੂਗੀ। ਸਾਰੇ tista brand ਦੇ ਨੇ ਜੀ। ਦੇਖੋ, ਤੁਹਾਨੂੰ ਬ੍ਰਾਂਡ ਬਾਰੇ ਦੱਸਣ ਦੀ ਮੈਨੂੰ ਨੀਡ ਨਹੀਂ ਹੈਗੀ ਕਿੰਨਾ ਕੁ ਵਧੀਆ ਬ੍ਰਾਂਡ ਹੈਗਾ ਇਹ। ਇਹ ਰੈੱਡ ਦੇ ਵਿੱਚ ਆ ਗਿਆ ਜੀ, ਰੈੱਡ ਮੈਰੂਨ ਜਿਹਾ ਸ਼ੇਡ ਹੈਗਾ, ਬਹੁਤ ਸੋਹਣਾ।
ਤੇ ਉਸ ਤੋਂ ਬਾਅਦ ਆ ਗਿਆ ਜੀ ਇਹ ਵਾਲਾ, ਮੈਂ ਤੁਹਾਨੂੰ ਦਿਖਾਈ ਦਿੱਤੀ ਆ, ਦਿੱਤਾ ਹੈਗਾ ਵੀ ਇੱਕ ਕਲਰ ਹੀ ਅਵੇਲੇਬਲ ਹੈਗਾ ਇਹਦੇ ਵਿੱਚ ਆਪਣੇ ਕੋਲ, ਤੇ ਦੂਜੇ ਸਾਰੇ ਸੋਲਡ ਆਊਟ ਹੋ ਗਏ ਨੇਗੇ। ਇਹ ਸਾਰੇ ਸੂਟ ਹੈਗੇ ਨੇ ਜੀ ਆਪਣੇ ਕੋਲ ਤੇ tista brand ਦੇ ਨੇ ਜੀ। ਇੱਕ ਸੌ ਇੱਕ ਪਰਸੈਂਟ ਤੁਹਾਨੂੰ ਪਸੰਦ ਆਉਣ ਵਾਲੇ ਸੂਟ ਹੈਗੇ ਨੇ, ਕੋਈ ਐਵੇਂ ਨਹੀਂ ਹੈਗਾ ਵੀ ਤੁਸੀਂ ਮੰਗਵਾ ਕੇ ਪੈਸਾ ਲਾ ਕੇ। ਪਹਿਲਾਂ ਆਪਾਂ ਇਹ ਸਤਾਰਾਂ ਸੌ ਰੁਪਏ ਦਾ ਸੂਟ ਸੇਲ ਕੀਤਾ ਸੀਗਾ ਤੇ ਸ਼ਿਪਿੰਗ ਆਪਣੀ ਐਕਸਟਰਾ ਸੀ, ਬਟ ਹੁਣ ਆਪਾਂ ਨੇ ਕਿਉਂਕਿ ਆਪਾਂ ਨੇ ਕਾਫੀ ਕੁਆਂਟਿਟੀ ਦੇ ਵਿੱਚ ਮਾਲ tista ਵਾਲਿਆਂ ਦਾ ਲੈ ਕੇ ਆ ਰਹੇ ਹਾਂ ਆਪਾਂ। tista ਵਾਲਿਆਂ ਦਾ ਆਪਣੇ ਕੋਲੇ ਬਹੁਤ ਜ਼ਿਆਦਾ ਮਾਲ ਆਇਆ ਹੈਗਾ, ਇਸ ਕਰਕੇ ਉਹਨਾਂ ਨੇ ਆਪਾਂ ਨੂੰ ਪਿੱਛੋਂ ਡਿਸਕਾਊਂਟ ਦੇ ਉੱਤੇ ਦਿੱਤੇ ਨੇਗੇ। ਹੁਣ ਇਹ ਪੰਦਰਾਂ ਸੌ ਰੁਪਏ ਦਾ ਸੂਟ ਹੈ ਜੀ, ਸ਼ਿਪਿੰਗ ਐਕਸਟਰਾ ਰਹੂਗੀ, ਪੰਦਰਾਂ ਸੌ ਰੁਪਏ ਦਾ ਸੂਟ ਹੈਗਾ। ਜਿਹੜਾ ਕਲਰ ਤੁਹਾਨੂੰ ਪਸੰਦ ਆਉਂਦਾ, ਪ੍ਰਿੰਟ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਫਟਾਫਟ ਆਰਡਰ ਪਲੇਸ ਕਰਿਓ। ਇੰਨੇ ਕੁ ਜ਼ਿਆਦਾ ਵਧੀਆ ਨੇਗੇ, ਤੁਸੀਂ ਪੈਸੇ ਲਾ ਕੇ ਦੁਬਾਰਾ ਰਿਪੀਟ ਕਰੋਗੇ, ਤੁਸੀਂ ਕਹੋਗੇ ਜੀ ਆਪਾਂ ਨੂੰ ਚਾਹੀਦੇ ਨੇ। ਅਸੀਂ ਹੁਣ ਤੋਂ ਪਹਿਲਾਂ ਵਿੰਟਰ ਹੁਣ ਸਟਾਰਟ ਹੋਏਗਾ, ਤੀਜੀ ਵਾਰ ਇਹ ਸਟਾਕ ਕਲੀਅਰ ਕੀਤਾ ਹੈਗਾ। ਸਾਨੂੰ ਖੁਦ ਨੂੰ ਸਟੱਫ ਵਧੀਆ ਲੱਗਿਆ ਤਾਂ ਅਸੀਂ ਮਿੱਲ ਚੋਂ ਹੋਰ ਜ਼ਿਆਦਾ ਮਾਲ ਚੱਕਿਆ। ਆਪਣਾ ਨੰਬਰ ਹੈ ਨੌਂ ਦੋ ਪੰਜ ਤਿੰਨ ਇੱਕ ਇੱਕ ਪੰਜ ਜ਼ੀਰੋ ਤਿੰਨ ਛੇ, ਜਿਹਦੇ ਤੇ ਸਕਰੀਨਸ਼ਾਟ ਲੈ ਕੇ ਤੁਸੀਂ ਆਪਣਾ ਆਰਡਰ ਪਲੇਸ ਕਰ ਸਕਦੇ ਹੋ। Thank you ਜੀ।